ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆ ਪਿੰਡ ਦਬੁਰਜੀ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਵੀਰ ਪਹਿਲੀ ਵੀਡੀਓ ਬਣਾਉਣ ਲੱਗੇ ਜੀ, ਆਪਾਂ ਵਪਾਰ ਦਾ ਕੰਮ ਕਰਦੇ ਆ ਤੇ ਅੱਜ ਵੀ ਨੇ ਕੋਈ ਛੇ ਸੱਤ ਦੇ ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਤੁਹਾਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ ਤੁਹਾਨੂੰ।
ਵਪਾਰ ਬਹੁਤ ਟਾਈਮ ਹੋ ਗਿਆ ਕਰਦੇ ਨੂੰ?
ਵਪਾਰ ਵੀਰ ਜੀ ਕੋਈ ਪੰਦਰਾਂ ਸੋਲਾਂ ਸਾਲ ਹੋ ਗਏ ਕਰਦੇ ਨੂੰ।
ਫਿਰ ਤਾਂ ਵਾਹਵਾ ਟਾਈਮ ਹੋ ਗਿਆ ਨਾ ਜੀ।
ਹਾਂਜੀ, ਗੁਪਤ ਗੁਪਤ ਹੀ ਚੱਲਦਾ ਸੀ ਕੰਮ।
ਚਲੋ ਗਾਈਆਂ ਹੀ ਕੰਮ ਕਰਦੇ ਲਾ ਹਨਾ, ਮੱਝ ਨਹੀਂ ਲੈਂਦੇ?
ਹਾਂਜੀ, ਗਾਈਆਂ ਦਾ ਵੀਰ ਜੀ, ਗਾਈਆਂ ਦਾ। ਨਹੀਂ, ਮੱਝ ਨਹੀਂ ਲਈ ਕਦੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਚਲੋ ਐਡਰੈਸ ਬੋਲੋ ਫਿਰ ਆਪਣਾ ਜੀ ਇੱਕ ਵਾਰੀ।
ਐਡਰੈਸ ਵੀਰ ਜੀ ਪਿੰਡ ਦਬੁਰਜੀ ਆਪਣਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਆ। ਨਾਮ ਤੁਹਾਡਾ?
ਨਾਮ ਮੇਰਾ ਹਰਦੀਪ ਸਿੰਘ ਹੈ ਜੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਬਿਆਸੀ ਚੌਂਹਠ ਪੱਚੀ ਇਕਹੱਤਰ ਇਕਹੱਤਰ, ਬਿਆਸੀ ਚੌਂਹਠ ਪੱਚੀ ਇਕਹੱਤਰ ਇਕਹੱਤਰ।
ਇੱਕ ਵਾਰੀ ਫਿਰ ਬੋਲੋ ਜੀ। ਚਲੋ ਦੱਸੋ।
ਹਾਂਜੀ, ਇਹ ਵੀਰ ਜੀ ਸੂਈ ਹੈ ਜੀ, ਦੋ ਦੂਜੇ ਸੂਏ ਗਾਂ।
ਹਾਂਜੀ ਹਾਂਜੀ।
ਅੱਜ ਤੀਜਾ ਦਿਨ ਆ, ਦਸ ਲੀਟਰ ਬੋਲਾ ਇਹਦੇ ਕੋਲ ਜੀ।
ਬੋਲਾ ਹੈਗਾ ਦਸ ਲੀਟਰ।
ਹਾਂਜੀ ਹਾਂਜੀ,
ਖੋਲੋ। ਲਓ ਜੀ, ਚੁਆ ਜੂ ਬਾਈ ਜੀ ਕਿਵੇਂ ਜੀ?
ਬਿਲਕੁਲ ਓਕੇ ਵੀਰ ਜੀ। ਚੋਆ ਬੱਚਾ ਦੇ ਮਗਰ ਵੱਛੀ ਹੈ ਜੀ।
ਬੱਚਾ ਮਗਰ ਕੀ ਆ ਗਿਆ? ਵੱਛੀ ਮਗਰ ਆ ਗਈ ਜੀ। ਇਹਦਾ ਆਹ ਦੇਖੋ ਜੀ, ਸੋਹਣੀ ਵੈੜ ਆ। ਆ ਜਾਓ। ਚਲੋ ਹਜੇ ਵਧੂਗੀ ਬਾਈ ਜੀ ਹਨਾ ਜੀ?
ਦੁੱਧ ਵਿੱਚ ਚੌਦਾਂ ਪੰਦਰਾਂ ਕਿਲੋ ਕਰੇਗੀ ਗਾਂ।
ਬਸ ਠੀਕ ਆ, ਆ ਜਾਓ ਆ ਜਾਓ। ਬਾਹਰੋਂ ਪੂਰ ਫਿਰ ਤੁਸੀਂ ਘੱਟ ਹੀ ਜਾਣੇ ਉਧਰ ਮਾਲ ਲੈ ਕੇ ਨਹੀਂ ਜੀ? ਲੋਕਲ ਖਰੀਦਦੇ ਮਾਲ?
ਲੋਕਲ ਮਾਲ ਲੈ ਜੀ।
ਲੋਕਲ ਹੀ ਮਾਲ ਖਰੀਦਦੇ। ਠੀਕ ਆ। ਹਾਂਜੀ ਬਾਈ ਜੀ।
ਵੀਰ ਜੀ ਮੁੱਲ ਇਹਦਾ ਭਾਵੇਂ ਪੰਤਾਲੀ ਕਰਾ ਲਓ, ਮੁੱਲ ਬਤਾਲੀ ਹਜ਼ਾਰ ਆ, ਅਠੱਤੀ ਹਜ਼ਾਰ ਦੀ ਵੱਛੀ। ਹਾਂ ਨਾ, ਹਾਂਜੀ, ਹਾਂ ਨਾ, ਹਾਂ ਨਾ, ਛੋੜ ਕਰ ਦੇ ਵੀਰ ਜੀ।
ਅਠੱਤੀ ਹਜ਼ਾਰ ਦੀ। ਹਾਂ ਨਹੀਂ ਛੋੜ ਕਰ ਦੋਗੇ ਜੀ? ਚਲੋ ਆ ਜਾਓ। ਇਹ ਜੀ ਪਹਿਲਾ ਸੂਆ ਸੂਈ ਆ।
ਇਹ ਵੀਰ ਜੀ ਪਹਿਲਣ ਆ ਜੀ। ਹਾਂਜੀ ਹਾਂਜੀ, ਸੂਈ ਹੈ ਕੱਲ ਸਵੇਰ ਦੀ।
ਅੱਛਾ, ਆਹ ਬੱਚਾ ਜੀ ਪਰਲਾ।
ਇਹਦੇ ਮਗਰ ਬੱਚਾ ਜੀ, ਆਓ ਬੱਚਾ ਬੱਚਾ ਜੀ।
ਠੀਕ।
ਹਾਂਜੀ, ਇਹਦੇ ਕੋਲ ਨੌ ਲੀਟਰ ਬੋਲਾ ਜੀ।
ਤੇ ਕਿੰਨਾ ਬੋਲਾ ਜੀ? ਇਹ ਵੀ ਖੋਲੋ।
ਹਾਂਜੀ,
ਲੋ ਜੀ, ਨੌ ਕਿਲੋ ਬੋਲਾ ਵਾ, ਇਹ ਵੀ ਦੇਖੋ। ਬਸ ਠੀਕ ਹੈ। ਚੁਆ ਚੂੰਦੇ ਵਧੀਆ।
ਬਿਲਕੁਲ ਓਕੇ ਵੀਰ ਜੀ। ਥੋੜੀ ਜਿਹੀ ਭੜ ਭੂਲਾ ਵੱਛੀ ਹਲੇ ਤੇ ਕੋਈ ਆਉਣ ਵਾਲ ਨਹੀਂ, ਕੋਈ ਕੁਛ ਨਹੀਂ ਗਾ, ਬਿਲਕੁਲ ਠੰਡੀ ਚੋਣ ਦੀ।
ਠੀਕ ਆ, ਠੀਕ ਹੈ ਜੀ।
ਹਾਂਜੀ
ਆ ਜਾਓ। ਭਲੇ ਬਸ ਠੀਕ ਹੈ। ਹਾਂਜੀ,
ਵੀਰ ਜੀ ਮੁੱਲ ਇਹਦਾ ਭਾਵੇਂ ਪੰਤਾਲੀ ਕਰਾਓ, ਅਠੱਤੀ ਹਜ਼ਾਰ ਦੀ। ਹਾਂ ਨਹੀਂ ਜੀ।
ਅਠੱਤੀ ਹਜ਼ਾਰ ਦੀ। ਹਾਂ ਨਹੀਂ ਚਲੋ ਠੀਕ ਕਰ ਦਿਆ ਜੀ ਮਾਨ ਤਾਂ।
ਹਾਂਜੀ ਹਾਂਜੀ, ਹੋਰ ਹੋਰ ਮਾਣ ਹੋ ਜਾਏਗਾ ਬਾਈ। ਇਹ ਸ਼ਾਹੀ ਵਾਲੀ ਪਹਿਲਣ ਜੀ ਵੀਰ ਜੀ, ਦਸ ਤੋਂ ਬਾਰਾਂ ਲੀਟਰ ਬੋਲੀ ਤਿਆਰ ਆ ਜਾਣਾ।
ਹਾਂਜੀ, ਸੂਆ ਦੂਜਾ ਜੀ?
ਪਹਿਲਾ ਸੂਆ ਜੀ, ਪਹਿਲਾ ਸੂਆ ਜੀ, ਅੱਧਾ ਸਟੋਲ ਦਾ
ਅੱਛਾ, ਪਹਿਲਾ ਸੂਆ। ਠੀਕ ਹੈ। ਬਹੁਤ ਠੰਡੀ ਬੈਠ ਬੋਲ ਨਾ। ਇਹ ਵੀ ਖੋਲੋ। ਬੱਚਾ ਮਗਰ ਕੀ ਆ ਗਿਆ ਜੀ ਇਹਦੇ?
ਬੱਚਾ ਇਹਦੇ ਮਗਰ ਅੱਛਾ ਵੀਰ ਜੀ।
ਬੱਚਾ ਮਗਰ ਆ ਗਿਆ ਜੀ। ਇਹ ਵੀ ਤੁਰ ਲੰਮੀ। ਲਓ ਜੀ, ਚੁਆਈ ਦੀ ਵਧੀਆ ਬਿਲਕੁਲ।
ਬਿਲਕੁਲ ਓਕੇ ਦਵਾਈ ਵੀਰ ਜੀ।
ਆ ਜਾਓ।
ਠੰਡੀ ਆ, ਭਾਵੇਂ ਬੱਚਾ ਛੱਡੋ ਚਾਹੇ ਨਾ ਛੱਡੋ, ਇੱਦਾਂ ਹੀ ਚੋਲੋ ਭਾਵੇਂ।
ਠੀਕ ਹੈ, ਠੀਕ। ਲੈ ਲੈ ਧਿਆਨ, ਹੌਲੀ ਹੌਲੀ ਹੌਲੀ।
ਬਸ।
ਠੀਕ ਹੈ। ਹਾਂਜੀ,
ਵੀਰ ਜੀ ਦਾ ਮੁੱਲ ਪੰਤਾਲੀ ਜੇ, ਬਤਾਲੀ ਹਜ਼ਾਰ ਦੀ ਵਛੀ ਦੇ ਦਾਂਗੇ ਜੀ।
ਬਿਆਲੀ ਹਜ਼ਾਰ ਦੀ
ਹਾਂਜੀ, ਉਹ ਚੋਂ ਮਾਨਤਾਨ ਹੋ ਜਾਏਗਾ।
ਕਰ ਦੋਗੇ?
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਆ।
ਚਲੋ ਠੀਕ ਹੈ, ਠੀਕ ਹੈ।
ਇਹ ਵੀਰ ਜੀ ਦੂਜਾ ਸੂਆ ਗਾਂ ਜੀ, ਗੱਭਣ ਆ ਜੀ।
ਗੱਬਣ ਬਾਈ ਜੀ, ਦੁੱਧ ਕਿੰਨਾ ਕਰੂ ਫਿਰ ਇਹ?
ਇਹ ਪੱਚੀ ਪਲੱਸ ਵਾਲੀ ਗਾਂ।
ਪੱਚੀ ਪਲੱਸ ਵਾਲੇ।
ਹਾਂਜੀ
ਲਓ ਜੀ, ਇਹ ਵੀ ਦੇਖੋ, ਦੂਜਾ ਸੂਆ ਗੱਬਣ ਤੇ ਪੱਚੀ ਪਲੱਸ ਵਾਲੇ ਵੇ।
ਵੀਰ ਜੀ, ਵੀਹ ਦਿਨ ਲੈਂਦੀ ਗਾਂ,
ਅੱਛਾ,
ਲਾਗੋਂ ਲਈ ਆ, ਗਰੰਟੀ ਨਾਲ ਗਾਂ ਵੀਹ ਦਿਨ ਲੈਂਦੀ ਆ।
ਇਹ ਤਾਂ ਫਿਰ ਚੰਗਾ ਬਣੂ ਬਾਈ ਜੀ ਫਿਰ ਅਸਲ ਹੈ।
ਹਾਂਜੀ ਹਾਂਜੀ, ਬਾਕੀ ਕਰਮ ਵਾਲੀ ਆਪਣੇ ਦਿਨਾਂ ਨਾਲ ਸੂਈ, ਬਾਕੀ ਆਪਣੇ ਦਿਨਾਂ ਨਾਲ ਸੂਈ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਆ ਜਾ।
ਯਾਰ ਚਲੋ ਹਜੇ ਬਹੁਤ ਬਣੀ ਪਈ ਹੈ, ਤੁਰਿਆ ਨਹੀਂ ਜਾਂਦਾ ਉਦੋਂ ਫਿਰ। ਠੀਕ ਆ, ਬੰਦ ਬੰਦ ਹੋ ਜੀ, ਬੰਦ ਹੋ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦੀ ਕੀਮਤ ਵੀਰ ਜੀ ਜਿੱਦਾਂ ਕਹੋਗੇ ਉਦਾਂ ਕਰ ਲੈਂਦੇ ਆ। ਮੁੱਲ ਤੇ ਪਚਾਸੀ ਹਜ਼ਾਰ ਦੇ ਵਛੀ ਆ, ਪਚਾਸੀ ਦੀ ਵੇਚਦੀ ਆ, ਅੱਸੀ ਹਜ਼ਾਰ ਦੀ ਵਛੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਹਾਂਜੀ, ਹਾਂ, ਅੱਸੀ ਹਜ਼ਾਰ ਦੇ। ਚਲੋ ਠੀਕ,
ਬਾਕੀ ਇਹ ਵਛੀ ਵੀਹ ਦਿਨ ਲੈਂਦੀ ਹੈ, ਵਛੀ ਬਣਦੀ ਆ।
ਠੀਕ ਹੈ। ਮੈਂ ਕਰਦੇ ਮੁੱਕ ਦੇ ਮਾਨਤਨ ਕਰਦੇ ਜੀ ਕੋਈ।
ਠੀਕ ਹੈ ਵੀਰ ਜੀ, ਠੀਕ। ਆਹ ਪਹਿਲ ਪਹਿਲਾਂ ਵਛੀ ਵੀਰ ਜੀ।
ਇਹ ਗੱਬਣ ਹੈ ਜੀ,
ਹਾਂਜੀ,
ਇਹ ਵੀ ਲਊ ਟਾਈਮ ਹਨਾ ਇਹਦੇ
ਇਹ ਦਸ ਪੰਦਰਾਂ ਦਿਨ ਲੈਂਦੀ ਵਛੀ।
ਦਸ ਪੰਦਰਾਂ। ਲੋ ਹਾਂਜੀ,
ਹੁਣੇ ਆਈ ਹੈ ਗੱਡੀ ਚੋਂ ਲੱਥੀ ਵਛੀ, ਤਾਂ ਕਰ ਗੱਡੀ ਚੋਂ ਲੱਥੀ ਹੈ ਵਛੀ, ਤਾਂ ਕਰਕੇ ਹੈ।
ਅੱਛਾ, ਬਸ ਠੀਕ ਹੈ, ਆ ਜਾਓ ਜੀ। ਹਾਂਜੀ,
ਵੀਰ ਜੀ ਦਾ ਮੁੱਲ ਭਾਵੇਂ ਸੱਠ ਕਰਾ ਲਓ, ਭਾਵੇਂ ਪਚਵੰਜਾ, ਬਵੰਜਾ ਹਜ਼ਾਰ ਦੀ ਵਛੀ ਦੇ ਦਾਂਗੇ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਬਵੰਜਾ ਹਜ਼ਾਰ ਦੀ। ਚਲੋ ਬਸ ਆਹੀ ਹੈ ਜੀ।
ਹਾਂਜੀ, ਆਹੀ ਹੈ ਜੀ ਪੰਜ ਪਸ਼ੂ।
ਲੋ ਜੀ, ਆਹ ਪਸ਼ੂ ਬਾਈਆਂ ਕੋਲ, ਬਾਕੀ ਇੱਥੇ ਆਓ, ਚੈੱਕ ਕਰੋ, ਪਾਸ ਕਰੋ, ਚੁਆਈ ਕਰਕੇ ਲੈ ਜਾਓ। ਸਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ ਵੀਰ ਜੀ, ਗਰੰਟੀ ਆਪਣੀ ਤਸੱਲੀ ਕਰਕੇ ਖੜੇ ਜਿੰਨੇ ਵੀ ਖੜਨੀ ਹੈ।
ਚਲੋ ਬਿਲ- ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਨੰਬਰ ਵੀਰ ਜੀ ਬਿਆਸੀ ਚੌਂਹਠ ਪੰਜੀ ਇਕਹੱਤਰ ਇਕਹੱਤਰ, ਨਾਂ ਹਰਦੀਪ ਸਿੰਘ, ਪਿੰਡ ਦਬੁਰਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਬੋਲੋ ਨੰਬਰ। ਠੀਕ ਹੈ। ਇਹ ਕਿਹੜੇ ਰੋਡ ਤੇ ਰਹਿ ਗਏ ਪਿੰਡ ਜੀ?
ਇਹ ਆਪਾਂ ਕੋਟਲੀ ਤੋਂ ਸੱਤ ਕਿਲੋਮੀਟਰ ਪੈਂਦੇ ਆ ਜੀ, ਕਲਾਨੌਰ ਤੋਂ ਛੇ ਕਿਲੋਮੀਟਰ ਹੈ ਜੀ, ਹਰੀਮਾਬਾਦ ਰੋਡ ਤੇ ਜੀ।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।